ਦੋਸਤੋ, ਅੱਜ ਗੱਲ ਕਰਦੇ ਹਾਂ ਭਾਰਤ ਦੀਆਂ ਉਹਨਾਂ ਕਿਤਾਬਾਂ ਦੇ ਬਾਰੇ ਜੋ ਤੁਹਾਡੇ ਕੋਲ ਮਿਲੀ ਤਾਂ ਹੋ ਸਕਦੀ ਹੈ ਤੁਹਾਨੂੰ ਸਜ਼ਾ। ਇਹ ਹਨ ਭਾਰਤ ਵਿੱਚ ਬੈਨ ਕੀਤੀਆਂ ਹੋਈਆਂ ਕੁਝ ਕਿਤਾਬਾਂ। ਦੋਸਤੋ, ਪੂਰੀ ਦੁਨੀਆ ਵਿੱਚ ਪੜ੍ਹਾਈ ਨੂੰ ਚੰਗਾ ਮੰਨਿਆ ਜਾਂਦਾ ਹੈ, ਜਿਸ ਨਾਲ ਵੱਖ-ਵੱਖ ਤਰ੍ਹਾਂ ਦਾ ਗਿਆਨ ਮਿਲਦਾ ਹੈ। ਬਹੁਤ ਸਾਰੇ ਲੋਕ ਕਿਤਾਬਾਂ ਪੜ੍ਹਨ ਦੇ ਬਹੁਤ ਸ਼ੌਕੀਨ ਹੁੰਦੇ ਹਨ, ਪਰ ਕੀ ਤੁਸੀਂ ਉਹਨਾਂ ਕਿਤਾਬਾਂ ਬਾਰੇ ਜਾਣਦੇ ਹੋ ਜਿਨ੍ਹਾਂ ਨੇ ਸਾਡੇ ਦੇਸ਼ ਦੀ ਸਰਕਾਰ ਦੁਆਰਾ ਪਾਬੰਦੀ ਲਗਾਈ ਗਈ ਹੈ? ਤੁਹਾਨੂੰ ਇਹ ਜਾਣ ਕੇ ਹੈਰਾਨੀ ਹੋਵੇਗੀ, ਜੇਕਰ ਤੁਸੀਂ ਇਹਨਾਂ ਕਿਤਾਬਾਂ ਨੂੰ ਆਪਣੇ ਕੋਲ ਵੀ ਰੱਖਦੇ ਹੋ ਤਾਂ ਤੁਹਾਨੂੰ ਜੇਲ੍ਹ ਦੀ ਸਜ਼ਾ ਵੀ ਹੋ ਸਕਦੀ ਹੈ। ਆਓ ਅੱਜ ਜਾਣਦੇ ਹਾਂ ਉਹਨਾਂ ਕੁਝ ਕਿਤਾਬਾਂ ਦੇ ਬਾਰੇ। Number 1, The Face of Mother India। ਦੋਸਤੋ, ਇਸ ਕਿਤਾਬ ਦੇ ਵਿਸ਼ੇ ਬਾਰੇ ਗੱਲ ਕਰਦੇ ਹਾਂ, ਜਦੋਂ ਭਾਰਤ ਵਿੱਚ ਸਵੈ ਸ਼ਾਸਨ ਦੀ ਮੰਗ ਉੱਠ ਰਹੀ ਸੀ, ਕੈਥਰੀਨ ਮੇਰੂ ਨੇ ਇਹ ਕਿਤਾਬ ਲਿਖੀ ਹੈ। ਇਸ ਵਿੱਚ ਕੈਥਰੀਨ ਨੇ ਭਾਰਤ ਦੇ ਸੱਭਿਆਚਾਰ ਅਤੇ ਉੱਥੋਂ ਦੇ ਮਰਦਾਂ ਦੀ ਕਮਜ਼ੋਰੀ ਬਾਰੇ ਗੱਲ ਕੀਤੀ ਹੈ। ਇਸ ਕਿਤਾਬ ਦਾ ਨਾਂ ਸੁਣ ਕੇ ਬਹੁਤ ਸਾਰੇ ਲੋਕ ਉਲਝਣ ਵਿੱਚ ਪੈ ਜਾਂਦੇ ਹਨ। ਇਸ ਕਿਤਾਬ ਤੇ ਪਾਬੰਦੀ ਲਗਾਉਣ ਦਾ ਕਾਰਨ ਭਾਰਤ ਬ੍ਰਿਟਿਸ਼ ਨਜ਼ਰੀਏ ਤੋਂ ਦਿਖਾਉਣਾ ਸੀ, ਜਿਸ ਵਿੱਚ ਭਾਰਤ ਨੂੰ ਸਵੈ ਸ਼ਾਸਨ ਦੇ ਅਯੋਗ ਦੱਸਿਆ ਗਿਆ ਸੀ। ਨੰਬਰ 2 ਤੇ ਹੈ ਹਿੰਦੂ ਹੈਵਨ। ਦੋਸਤੋ, ਇਹ ਕਿਤਾਬ ਮੈਕਸ ਬਿਲੀ ਦੁਆਰਾ ਅਮਰੀਕੀ ਮਿਸ਼ਨਰੀ ਦੇ ਕੰਮ ਤੇ ਆਧਾਰਿਤ ਲਿਖੀ ਗਈ। ਇਸ 'ਚ ਦੱਸਿਆ ਗਿਆ ਹੈ ਕਿ ਉਹ ਭਾਰਤ ਵਿੱਚ ਕਿਵੇਂ ਕੰਮ ਕਰ ਰਿਹਾ ਸੀ ਅਤੇ ਉਸ ਸਮੇਂ ਭਾਰਤ ਕਿਹੜੀਆਂ ਚੀਜ਼ਾਂ ਨਾਲ ਜੂਝ ਰਿਹਾ ਸੀ। ਜਦੋਂ ਇਹ ਪੁਸਤਕ ਪ੍ਰਕਾਸ਼ਿਤ ਹੋਈ ਸੀ ਤਾਂ ਉਸ ਸਮੇਂ ਉਹਨਾਂ ਲੋਕਾਂ ਨੂੰ ਲੱਗਿਆ ਕਿ ਇਸ ਵਿੱਚ ਕੋਈ ਗਲਤ ਜਾਣਕਾਰੀ ਹੈ, ਇਸ ਲਈ ਇਸ ਤੇ ਪਾਬੰਦੀ ਲਗਾ ਦਿੱਤੀ ਤੇ ਨਾਲ ਨਾਲ ਇਸ ਦੀ ਵਿਕਰੀ ਤੇ ਪਾਬੰਦੀ ਲਗਾਈ ਹੋਈ ਹੈ। ਨੰਬਰ 3 ਹੈ ਅਨਆਰਮਡ ਵਿਕਟਰੀ। ਦੋਸਤੋ, ਭਾਵੇਂ ਇਹ ਕਿਤਾਬ ਕਿਊਬਾ ਮਿਜ਼ਾਈਲ ਸੰਕਟ ਬਾਰੇ ਹੈ, ਪਰ ਇਸ ਵਿੱਚ ਭਾਰਤ ਚੀਨ ਯੁੱਧ ਬਾਰੇ ਦੀ ਗੱਲ ਕੀਤੀ ਗਈ ਹੈ। ਜਿਸ ਨੇ ਇਹ ਕਿਤਾਬ ਲਿਖੀ ਹੈ, ਉਹ ਭਾਰਤ ਦੇ ਰੁਖ ਬਾਰੇ ਬਹੁਤ ਆਲੋਚਨਾਤਮਕ ਨਜ਼ਰ ਰੱਖਦੇ ਸਨ। ਅਜਿਹੇ 'ਚ ਇਹ ਕਿਤਾਬ ਰਿਲੀਜ਼ ਹੁੰਦੇ ਹੀ ਬੈਨ ਕਰ ਦਿੱਤੀ ਗਈ ਸੀ। ਨੰਬਰ 5, ਅੰਗਾਰੇ। ਇਹ ਪੁਸਤਕ ਵਿੱਚ ਉਰਦੂ ਵਿੱਚ ਨੌ ਛੋਟੀਆਂ ਕਹਾਣੀਆਂ ਲਿਖੀ ਗਈਆਂ ਹਨ। ਹਾਲਾਂਕਿ ਇਹ ਕਿਤਾਬ ਮੁਸਲਿਮ ਸਮਾਜ ਵਿੱਚ ਪ੍ਰਚਲਿਤ ਕੱਟੜਤਾ ਬਾਰੇ ਗੱਲ ਕੀਤੀ ਗਈ ਹੈ, ਜੋ ਉਹਨਾਂ ਨੂੰ ਪਸੰਦ ਨਹੀਂ ਸੀ, ਖਾਸ ਕਰਕੇ ਉੱਤਰੀ ਭਾਰਤ ਦੇ ਮੁਸਲਮਾਨ। ਅਜਿਹੇ 'ਚ ਇਸ ਕਿਤਾਬ ਤੇ ਪਾਬੰਦੀ ਲਗਾ ਦਿੱਤੀ ਗਈ ਸੀ। ਪੁਲਿਸ ਨੇ ਪੰਜ ਕਾਪੀਆਂ ਨੂੰ ਛੱਡ ਕੇ ਬਾਕੀ ਸਾਰੀਆਂ ਕਾਪੀਆਂ ਨੂੰ ਸਾੜ ਦਿੱਤੀ ਸੀ। ਨੰਬਰ 6 ਤੇ ਟਰੂ ਕੁਰਾਨ। ਦੋਸਤੋ, ਇਹ ਕਿਤਾਬ ਕੁਰਾਨ ਦੀਆਂ ਸਿੱਖਿਆਵਾਂ ਨੂੰ ਈਸਾਈ ਧਰਮ ਨਾਲ ਮਿਲਾ ਕੇ ਲਿਖੀ ਗਈ ਸੀ। ਦੋਸ਼ ਲਗਾਇਆ ਗਿਆ ਸੀ ਕਿ ਇਹ ਮੁਸਲਮਾਨਾਂ ਦਾ ਮਜ਼ਾਕ ਉਡਾਉਣ ਲਈ ਲਿਖੀ ਗਈ ਸੀ। ਇਹ ਵੀ ਦੋਸ਼ ਸਨ ਕਿ ਇਹ ਕਿਤਾਬ ਲੋਕਾਂ ਨੂੰ ਉਹਨਾਂ ਦੇ ਧਰਮ ਦੇ ਰਸਤਿਆਂ ਤੋਂ ਹਟਾ ਕੇ ਈਸਾਈ ਧਰਮ ਅਪਣਾਉਣ ਲਈ ਉਤਸ਼ਾਹਿਤ ਕਰਦੀ ਹੈ। ਇਹ ਕਿਤਾਬ ਭਾਰਤ ਵਿੱਚ ਇੰਪੋਰਟ ਵੀ ਨਹੀਂ ਹੋ ਸਕਦੀ ਸੀ। ਕਸਟਮ ਵਿਭਾਗ ਨੇ ਵੀ ਆਪਣੀ ਸਾਈਟ ਤੇ ਇਸ ਵਿੱਚ ਸਪਸ਼ਟ ਲਿਖਿਆ ਹੈ।